बड़े गुरदासपुर ਦੇ ਸनातक ਕ੍ਰਾਂਤੀ ਦਲ ਜੋ ਇੱਕ ਬੜੇ ਵਿਸ਼ੇਸ਼ ਤੌਰ ਤੇ ਤਿਆਰ ਕੀਤਾ ਗਿਆ ਸੀਗਾ ਜੋ ਕਿ ਸਾਡੇ ਗੁਰਦਾਸਪੁਰ ਦੇ ਸਾਰੇ ਧਾਰਮਿਕ ਵਰ ਸਮਾਜਿਕ ਸੰਗਠਨਾਂ ਦਾ ਇੱਕ ਸਾਂਝਾ ਮੰਚ ਹੈ ਉਹਨੂੰ ਤਿਆਰ ਕੀਤਾ ਗਿਆ ਸੀ ਅੱਜ ਉਸੇ ਇੱਕ ਵਿਸ਼ੇਸ਼ ਮੈਟਿੰਗ ਸੀ ਜਿਹਦੇ ਵਿੱਚ ਬਹੁਤ ਸੇ ਸਾਡੇ ਕਾਰਜਕਰਤਾ ਜਿਹੜੇ ਸ਼ਾਮਿਲ ਹੋਏ ਔਰ ਉਹਦੇ ਵਿੱਚ ਅੱਜ ਤੋਂ ਫਿਰ ਦੁਬਾਰਾ ਸ਼ੁਰੂਆਤ ਕੀਤੀ ਗਈ ਹੈ ਕਿ ਜੋ ਸਾਡੇ ਪਹਿਲੇ ਸਾਡੇ ਜਿਹੜੇ ਮੰਗਾਂ ਸੀਗੀਆਂ ਸਰਕਾਰ ਕੋਲੋਂ ਪ੍ਰਸ਼ਾਸਨ ਕੋਲੋਂ ਉਹਨਾਂ ਨੂੰ ਦੁਬਾਰਾ ਪੇਸ਼ੂ ਕੀਤਾ ਜਾਵੇ ਫਿਰ ਤੋਂ ਦੁਬਾਰਾ ਮੰਗ ਕੀਤੀ ਜਾਵੇ ਕਿ ਉਹ ਜਿਹੜੀਆਂ ਸਾਡੀਆਂ ਮੰਗਾਂ ਜਲਦੀ ਤੋਂ ਜਲਦੀ ਪੂਰੀਆਂ ਕੀਤੀਆਂ ਜਾਣ ਇੱਕ ਮੰਗ ਸੀ ਕਿ ਸਾਡੀ ਕਿ ਸਾਡੇ ਗੁਰਦਾਸਪੁਰ ਦੇ ਜਿੰਨੇ ਵੀ ਅਪਰਵਾਸੀ ਲੋਕ ਜੋ ਬਿਨਾਂ ਸ਼ਨਾਖਤ ਹੋ ਕੇ ਰਹੇ ਨੇ ਰਹਿ ਰਹੇ ਨੇ ਉਹਨਾਂ ਦੀ ਸ਼ਨਾਖਤ ਕਰਕੇ ਤੇ ਉਹ ਸਾਰਜਨਕ ਕੀਤੀ ਜਾਵੇ ਤਾਂ ਕਿ ਪਤਾ ਲੱਗ ਸਕੇ ਕਿ ਕਿਹੜੇ ਖੇਤਰ ਦੇ ਵਿੱਚ ਕਿਹੜਾ ਵਿਅਕਤੀ ਰਹਿ ਰਿਹਾ ਹੈ ਤਾਰਨ ਕੀ ਸੀਗਾ ਕਿ ਸਾਡੇ ਗੁਰਦਾਸਪੁਰ ਦਾ ਵਿੱਚ ਅਪਰਾਧ ਜੋ ਹੈ ਬਹੁਤ ਵੱਡੀ ਮਾਤਰਾ ਵਿੱਚ ਹੋ ਰਹੇ ਸੀਗੇ ਚੋਰੀਆਂ ਡਕੈਤੀਆਂ ਇਵੇਂ ਨਾਲ ਕਿ ਨਸ਼ੇ ਰਾ ਗੁੱਥੇ ਵਪਾਰ ਬਹੁਤ ਜ਼ਿਆਦਾ ਹੋ ਰਿਹਾ ਸੀਗਾ ਹੋ ਰਿਹਾ ਬਲਕਿ ਹੋ ਵੀ ਰਿਹਾ ਹੋਣ ਵੀ ਹੋ ਰਿਹਾ ਔਰ ਇਸ ਤੋਂ ਇਲਾਵਾ ਨਜਾਇਜ਼ ਅਸਲੇ ਜਿਹੜੇ ਆ ਉਹ ਇੱਥੇ ਬੜੇ ਡਿਸਟ੍ਰਿਬਿਊਟ ਹੋਏ ਪਏ ਨੇ ਤੋਂ ਸਾਰੇ ਇਹ ਜਿਹੜੇ ਅਪਰਵਾਸੀ ਲੋਕ ਹੀ ਕਰ ਰਹੇ ਨੇ ਕਾਰਨ ਕੀ ਹੈ ਕਿਉਂਕਿ ਇਹਨਾਂ ਦੀ ਸ਼ਿਕਾਇਤ ਹੈ ਨਹੀਂ ਸ਼ਰਕ ਕੋਈ ਹੈ ਨਹੀਂ ਤੇ ਜਦੋਂ ਇਹੋ ਜਿਹੇ ਕੋਈ ਕੰਮ ਕਰ ਜਾਂਦੇ ਨੇ ਇੱਥੋਂ ਦੌੜ ਜਾਂਦੇ ਨੇ ਜਿਸ ਕਰਕੇ ਉਹ ਫੜੇ ਨਹੀਂ ਜਾਂਦੇ ਤੇ ਸਾਡੇ ਕ੍ਰਾਈਮ ਜਿਹੜੇ ਰੇਸ਼ੋ ਹੈਗੀ ਆ ਉਹ ਵਧਦੀ ਜਾ ਰਹੀ ਹੈ ਇਹ ਪੁਲਿਸ ਦੀ ਵੀ ਸਿਰਦਰਦੀ ਹੈ ਤੇ ਇਸ ਲਈ ਅਸੀਂ ਚਾਹੁੰਦੇ ਆ ਕਿ ਇਹ ਜਿਹੜੀ ਸਿਰਦਰਦੀ ਹਟੇ ਔਰ ਸਾਰੇ ਦੇ ਸ਼ਰਕ ਹੋਵੇ ਪਰ ਦੇਖ ਰਹੇ ਆ ਅਸੀਂ ਕਿ ਜਿਹੜੀ ਇਹ ਸ਼ਰਤ ਕੀਤੀ ਜਾ ਰਹੀ ਹੈ ਬੇਸ਼ੱਕ ਇਹਨਾਂ ਨੇ ਸਾਡੇ ਕਹਿਣ ਦੇ ਉੱਪਰ ਕੁਝ ਜਿਹੜੇ ਪੁਲਿਸ ਅਫਸਰ ਨੇ ਉਹਨਾਂ ਨੇ ਸਾਡੇ ਕਹਿਣ ਦੇ ਉੱਪਰ ਮੰਨਦੇ ਲਿਆ ਪਰ ਉਹਨੂੰ ਗੰਭੀਰਤਾ ਨਾਲ ਨਹੀਂ ਲਿਆ ਦੇਖਣ ਵਿੱਚ ਆਇਆ ਹੋਇਆ ਕਿ ਜੇ ਫਾਰਮੂਲਰ ਟੈਨੈਂਟ ਫਾਰਮ ਜਿਹੜੇ ਭਰੇ ਨਹੀਂ ਉਹ ਫਾਰਮਾਂ ਦੇ ਵਿੱਚ ਸਿਰਫ ਇੱਕ ਜਿਹੜੇ ਕਿਰਾਏਦਾਰ ਨੇ ਉਹ ਆਪਣੇ ਆਧਾਰ ਨਾਲ ਲਗਾ ਕੇ ਸੱਦੇ ਲਿਖੇ ਜਾ ਰਹੇ ਨਹੀਂ ਕਿ ਅਸੀਂ ਇਸ ਘਰ ਦੇ ਵਿੱਚ ਆਪਾਂ ਕਿਰਾਏਦਾਰ ਉਹਦੀ ਇਨਵੈਸਟੀਗੇਟਿੰਗ ਕੀਤਾ ਜਾਂਦਾ ਉਹਨੂੰ ਕਨਫਰਮ ਨਹੀਂ ਕੀਤਾ ਜਾਂਦਾ ਕਿ ਉਸ ਘਰ ਵਿੱਚ ਵਾਕੀ ਰਹਿਣੇ ਕਿ ਨਹੀਂ ਰਹਿਲੇ ਕਾਰਨ ਕੀ ਹੁੰਦਾ ਕਿ ਮਾਲਿਕ ਜਿਹੜਾ ਘਰ ਦਾ ਜਾਂ ਦੁਕਾਨ ਦਾ ਮਾਲਿਕ ਹੋ ਉਹ ਤਾਂ ਪਤਾ ਵੀ ਨਹੀਂ ਕਿਹੜਾ ਜਿਹੜਾ ਕਿਰਾਏਦਾਰ ਹੈ ਜਿਹੜਾ ਮੇਰੇ ਅਡਰੈਸਟ ਦੇਖ ਕੇ ਉਹ ਆਪਣੇ ਜਾ ਕੇ ਇਕਰਾਰਨਾਮਾ ਲੈ ਕੇ ਦੇ ਕੇ ਆਇਆ ਹੋਵੇ ਤਾਂ ਸੋ ਇਹ ਜਿਹੜੀ ਹੈ ਨਾ ਇਹਦੀ ਕਨਫਰਮੇਸ਼ਨ ਜ਼ਰੂਰੀ ਹੈ ਅਗਰ ਮੰਨ ਲਓ ਕਿ ਕਾਨੂੰਨ ਕੋਈ ਕ੍ਰਾਈਮ ਕਰ ਦਿੰਦੇ ਨੇ ਔਰ ਪੁਲਿਸ ਉਸ ਕੈਨਨ ਫਾਰਮ ਦੇ ਆਧਾਰ ਤੇ ਉਸ ਵਿਅਕਤੀ ਨੂੰ ਫੜ ਲੈਂਦੀ ਹੈ ਉਹਦੇ ਨਾਲ ਹੀ ਉਹ ਜਿਹੜਾ ਜਿਹੜਾ ਘਰ ਵਾਲਾ ਹੈ ਉਹ ਵੀ ਅੜਕੇ ਆ ਜਾਏਗਾ ਪਰ ਜੇ ਉਹ ਘਰ ਵਾਲਿਆਂ ਨੂੰ ਪਤਾ ਹੀ ਨਾ ਹੋਗਾ ਕਿ ਮੇਰੇ ਘਰ ਕੋਈ ਇਹੋ ਜਿਹਾ ਬੰਦਾ ਕਿਰਾਏ ਦਾ ਰਹਿ ਰਿਹਾ ਉਹ ਜ਼ਿੰਮੇਵਾਰੀ 누구 ਸੀ ਨੂੰ ਚੁੱਕਦਾ ਤੇ ਫਿਰ ਉਹ ਕਿਸ ਤਰ੍ਹਾਂ ਉਹਨੂੰ ਫੜਿਆ ਜਾ ਸਕਦਾ ਤੇ ਸੋ ਇਸ ਲਈ ਇਹਨਾਂ ਦੀ ਰੀ ਕਨਫਰਮੇਸ਼ਨ ਜ਼ਰੂਰ ਲਈ ਜਾਏ ਕਿ ਇਹ ਉਸ ਘਰ ਵਿੱਚ ਰਹਿ ਰਿਹਾ ਨੇ ਉਸ ਦੁਕਾਨ ਵਿੱਚ ਰਹਿ ਰਿਹਾ ਕਿ ਨਹੀਂ ਰਹਿ ਰਿਹਾ ਦੂਸਰੀ ਗੱਲ ਹੈਗੀ ਹੈ ਕਿ ਇਹ ਜ਼ਿੰਮੇਵਾਰੀ ਜਿਹੜੀ ਹੈਗੀ ਹੈ ਇਹ ਦੁਕਾਨ ਜਾਂ ਮਕਾਨ ਮਾਰਕਾ ਦੀ ਹੈ ਉਹ ਆ ਕੇ ਦੱਸਣਾ ਹੁੰਦਾ ਉਹਨਾਂ ਨੇ ਕਿ ਵੀ ਸਾਡੇ ਕੋਲ ਇਹ ਵੇਖੀ ਜਿਹੜਾ ਵਾ ਉਹ ਕਿਰਾਏ ਤੇ ਰਹਿ ਰਿਹਾ ਵਾ ਇਹ ਜਿਹੜਾ ਵਿਅਕਤੀ ਹੈ ਮੇਰੀ ਦੁਕਾਨ ਕਿਰਾਏ ਤੇ ਚਲਾ ਰਿਹਾ ਹੈ ਦੇਖਿਨ ਉਲਟਾ ਹੋ ਰਿਹਾ ਹੈ ਜਿਹੜਾ ਮਕਾਨ ਦਾ ਮਾਲਕ ਹੈ ਉਹ ਬਿਲਕੁਲ ਵੀ ਕੋਈ ਇਨਫੋਰਮੇਸ਼ਨ ਨਹੀਂ ਦੇ ਰਿਹਾ ਇਸ ਲਈ ਕਾਨੂੰਨ ਦੇ ਮੁਤਾਬਿਕ ਅਸੀਂ ਪ੍ਰਸ਼ਾਸਨ ਅਗੇ ਮੰਗ ਕਰਦੇ ਹਾਂ ਕਿ ਇੱਕ ਹਫਤੇ ਦੇ ਵਿੱਚ ਵਿੱਚ ਜਿਹੜੇ ਵਿਅਕਤੀਆਂ ਨੇ ਵੀ ਜਿਹੜੇ ਵੀ ਕਿਰਾਏ ਦਾ ਜਿਹੜੇ ਮਾਲਕ ਨੇ ਦੁਕਾਨਾਂ ਦੇ ਜਾਂ ਘਰਾਂ ਦੇ ਮਾਲਕ ਨੇ ਉਹਨਾਂ ਨੇ ਜੇਕਰ ਆਪਣੇ ਕਿਰਾਏਦਾਰਾਂ ਦੀ ਇਨਫੋਰਮੇਸ਼ਨ ਨਹੀਂ ਦਿੱਤੀ ਤੇ ਉਹਨਾਂ ਤੇ ਜਲਦੀ ਤੋਂ ਜਲਦੀ ਇੱਕ ਹਫਤੇ ਦੇ ਵਿੱਚ ਐਫਆਈਆਰ ਕਰਨ ਅਗਰ ਉਹ ਐਫਆਈਆਰ ਨਹੀਂ ਹੁੰਦੀ ਤੇ ਸਰਾਤਰ ਕ੍ਰਾਂਤੀ ਦਲ ਸਿਟੀ ਥਾਣੇ ਦੇ ਬਾਹਰ ਬੈਠ ਕੇ ਦਰਨਾ ਪ੍ਰਦਰਸ਼ਨ ਕਰੇਗਾ ਇਸ ਲਈ ਇਹ ਸਾਡੀ ਬੇਤੀ ਸਵੀਕਾਰ ਕਰਕੇ ਜਲਦੀ ਤੋਂ ਜਲਦੀ ਅਪਰਵਾਸੀਆਂ ਵਿੱਚ ਲੰਘਦੀ ਜਾਵੇ ਤਾਂ ਕਿ ਜਿਹੜੇ ਇਹ ਜਿਹੜਾ ਖਤਰਾ ਜਿਹੜਾ ਅਪਰਵਾਸੀਆਂ ਦੇ ਰੂਪ ਦੇ ਵਿੱਚ ਸਾਡੇ ਗੁਰਦਆਰਿਆਂ ਵਿੱਚ ਫੈਲ ਰਿਹਾ ਇਹ ਜਲਦੀ ਖਤਮ ਹੋਵੇ। જય ਸ਼ੰਕਰ ਜੀ ਕੀ જય ਹੋਵੇਲਾ।